ਅੰਕੜਾ ਵੱਧਦਾ ਜਾ ਰਿਹਾ। ਹੁਣ ਤੱਕ 4 ਲੱਖ ਤੋਂ ਵੱਧ ਸ਼ਰਧਾਲੂ ਸ਼੍ਰੀ ਅਮਰਨਾਥ ਯਾਤਰਾ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਬਾਬਾ ਬਰਫਾਨੀ ਦੇ ਦਰਸ਼ਨ ਕਰ ਚੁੱਕੇ ਨੇ। ਇਸੇ ਦੇ ਚਲਦਿਆਂ ਅੰਕੜਿਆਂ ਤੇ ਜੇਕਰ ਨਜ਼ਰ ਮਾਰੀਏ ਤੇ 50 ਦੇ ਕਰੀਬ ਦਿਨ ਨੇ ਜਿਨ੍ਹਾਂ ਦਿਨਾਂ ਦੇ ਵਿੱਚ 4 ਲੱਖ ਤੋਂ ਵੱਧ ਸ਼ਰਧਾਲੂ ਯਾਤਰਾ ਤੇ ਪਹੁੰਚੇ ਨੇ। 52 ਦਿਨਾਂ ਦੇ ਵਿੱਚ ਇਸ ਦੌਰਾਨ 29ਵਾਂ ਜੱਥਾ 84 ਵਾਹਨਾਂ ਦੇ ਕਾਫਲੇ ਦੇ ਵਿੱਚ ਰਵਾਨਾ ਹੋਇਆ ਹੈ। ਇੱਕ ਵਾਰ ਫਿਰ ਤੋਂ ਅੰਕੜਿਆਂ ਦੇ ਹਿਸਾਬ ਨਾਲ ਤੁਹਾਨੂੰ ਦੱਸ ਦਿੰਦੇ ਕਿ ਹੁਣ ਤੱਕ 4,36,000 ਤੋਂ ਵੱਧ ਸ਼ਰਧਾਲੂ ਬਾਬਾ ਬਰਫਾਨੀ ਦੇ ਦਰਸ਼ਨ ਕਰ ਚੁੱਕੇ ਨੇ ਤੇ ਇਸ ਵੇਲੇ 29ਵਾਂ ਜੱਥਾ, ਜਿਸ ਦੇ ਵਿੱਚ 84 ਵਾਹਨਾਂ ਦਾ ਇਹ ਕਾਫਲਾ ਹੈ, ਜਿਹਦੇ ਰਾਹੀਂ ਸ਼ਰਧਾਲੂ ਜਿਹੜੇ ਨੇ, ਯਾਤਰੀ ਜਿਹੜੇ ਨੇ, ਉਹ ਇੱਥੇ ਪਹੁੰਚੇ ਨੇ ਤੇ ਪਹਿਲਗਾਮ ਦੇ ਲਈ ਰਵਾਨਾ ਹੋਏ ਨੇ। ਇਹਨਾਂ ਦੇ ਵਿੱਚੋਂ ਜਿਹੜਾ 29ਵਾਂ ਜੱਥਾ ਹੈ, ਇਸੇ ਜੱਥੇ ਦੇ ਵਿੱਚੋਂ 1681 ਸ਼ਰਧਾਲੂ ਰਵਾਇਤੀ ਜਿਹੜਾ ਰਾਹ ਹੈ, 48 ਕਿਲੋਮੀਟਰ ਵਾਲਾ ਲੰਬਾ ਰਸਤਾ ਜਿਹੜਾ, ਉਸ ਦੇ ਰਾਹੀ ਯਾਤਰਾ ਕਰੇਗਾ ਤੇ ਇਹਨਾਂ ਸ਼ਰਧਾਲੂਆਂ ਦੇ ਵਿੱਚ ਸ਼ਾਮਲ ਬਾਕੀ ਜਿਹੜੇ 885 ਸ਼ਰਧਾਲੂ ਸ਼ਾਮਿਲ ਨੇ, ਉਹਨਾਂ ਦੇ ਵੱਲੋਂ ਛੋਟਾ ਅਤੇ ਔਖਾ ਰਾਹ ਜਿਹੜਾ, ਯਾਨੀ ਕਿ 14 ਕਿਲੋਮੀਟਰ ਲੰਬਾ ਬਾਲਟਾਲ ਵਾਲਾ ਰਸਤਾ ਜਿਹੜਾ, ਉਹਨੂੰ ਚੁਣਿਆ ਗਿਆ। ਬਾਲਟਾਲ ਦੇ ਰਸਤੇ ਜ਼ਰੀਏ ਸ਼੍ਰੀ ਅਮਰਨਾਥ ਯਾਤਰਾ ਕਰਨਗੇ ਤੇ ਬਾਬਾ ਬਰਫਾਨੀ ਦੇ ਦਰਸ਼ਨ ਵੀ ਕਰਨਗੇ। ਦੱਸਦੇ ਕਿ ਪਿਛਲੇ ਸਾਲ 52 ਦਿਨਾਂ ਦੇ ਵਿੱਚ 4,05,000 ਤੋਂ ਵੱਧ ਸ਼ਰਧਾਲੂਆਂ ਨੇ ਬਾਬਾ ਬਰਫਾਨੀ ਦੇ ਦਰਸ਼ਨ ਕੀਤੇ ਸੀ ਤੇ ਇਸ ਸਾਲ 52 ਦਿਨਾਂ ਦੇ ਵਿੱਚ ਹੀ 4,36,000 ਤੋਂ ਵੱਧ ਸ਼ਰਧਾਲੂ ਯਾਤਰਾ ਕਰ ਚੁੱਕੇ ਨੇ, ਬਾਬਾ ਬਰਫਾਨੀ ਦੇ ਦਰਸ਼ਨ ਕਰ ਚੁੱਕੇ ਨੇ ਤੇ ਪਿਛਲੇ ਸਾਲ ਦਾ ਰਿਕਾਰਡ ਇੱਥੇ ਟੁੱਟਦਾ ਹੋਇਆ ਨਜ਼ਰ ਆ ਰਿਹਾ। ਅਜੇ 19 ਅਗਸਤ ਤੱਕ ਯਾਤਰਾ ਜਾਰੀ ਰਹੇਗੀ ਤੇ ਅੰਕੜਿਆਂ ਦੇ ਹਿਸਾਬ ਨਾਲ ਜੇਕਰ ਦੇਖੀਏ ਤਾਂ ਦਿਨ ਬਰ ਦਿਨ ਇੱਥੇ ਸ਼ਰਧਾਲੂਆਂ ਦੀ ਗਿਣਤੀ ਵੱਧ ਰਹੀ ਹੈ, ਯਾਤਰੀ ਲਗਾਤਾਰ ਇੱਥੇ ਪਹੁੰਚ ਰਹੇ ਨੇ, ਜਿਨ੍ਹਾਂ ਦੇ ਨੂੰ ਲੈ ਕੇ ਇੰਤਜ਼ਾਮ ਪੁਖਤਾ ਕੀਤੇ ਗਏ ਨੇ। ਸੁਰੱਖਿਆ ਨੂੰ ਲੈ ਕੇ ਕਹਿ ਲਈਏ ਜਾਂ ਹੋਰ ਸਾਜੋ ਸਮਾਨ ਨੂੰ ਲੈ ਕੇ ਕਹਿ ਲਈਏ, ਸਾਰੇ ਇੰਤਜ਼ਾਮ ਇੱਥੇ, ਸਾਰੇ ਪ੍ਰਬੰਧ ਇੱਥੇ ਜਿਹੜੇ ਕੀਤੇ ਹੋਏ ਨੇ ਸ਼ਰਧਾਲੂਆਂ ਦੇ ਲਈ ਤੇ ਲਗਾਤਾਰ ਇੱਥੇ ਸ਼ਰਧਾਲੂਆਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ ਤੇ ਗਿਣਤੀ ਨੂੰ ਲੈ ਕੇ ਵੀ ਪੂਰੇ ਪ੍ਰਬੰਧ ਇੱਥੇ ਕੀਤੇ ਹੋਏ ਨੇ। ਫਿਰ ਤੋਂ ਦੱਸ ਦਈਏ ਕਿ ਪਿਛਲੇ ਸਾਲ ਦਾ ਰਿਕਾਰਡ ਤੋੜਿਆ। ਇਸ ਦੌਰਾਨ ਯਾਤਰਾ ਦੇ ਵਿੱਚ ਹੁਣ ਤੱਕ 4,36,000 ਤੋਂ ਵੱਧ ਸ਼ਰਧਾਲੂ ਬਾਬਾ ਬਰਫਾਨੀ ਦੇ ਦਰਸ਼ਨ ਕਰ ਚੁੱਕੇ ਨੇ, ਜਦਕਿ ਪਿਛਲੇ ਸਾਲ ਇਸੇ ਦਿਨ ਤੱਕ, ਯਾਨੀ 52 ਦਿਨਾਂ ਤੱਕ 4,05,000 ਤੋਂ ਵੱਧ ਸ਼ਰਧਾਲੂਆਂ ਨੇ ਦਰਸ਼ਨ ਕੀਤੇ ਸਨ। ਹੋਈ ਸ਼੍ਰੀ ਅਮਰਨਾਥ ਯਾਤਰਾ ਦੇ ਵਿੱਚ ਲਗਾਤਾਰ ਸ਼ਰਧਾਲੂਆਂ ਦਾ ਅੰਕੜਾ ਵੱਧਦਾ ਜਾ ਰਿਹਾ। ਹੁਣ ਤੱਕ 4 ਲੱਖ ਤੋਂ ਵੱਧ ਸ਼ਰਧਾਲੂ ਸ਼੍ਰੀ ਅਮਰਨਾਥ ਯਾਤਰਾ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਬਾਬਾ ਬਰਫਾਨੀ ਦੇ ਦਰਸ਼ਨ ਕਰ ਚੁੱਕੇ ਨੇ। ਇਸੇ ਦੇ ਚਲਦਿਆਂ ਅੰਕੜਿਆਂ ਤੇ ਜੇਕਰ ਨਜ਼ਰ ਮਾਰੀਏ ਤੇ 50 ਦੇ ਕਰੀਬ ਦਿਨ ਨੇ ਜਿਨ੍ਹਾਂ ਦਿਨਾਂ ਦੇ ਵਿੱਚ 4 ਲੱਖ ਤੋਂ ਵੱਧ ਸ਼ਰਧਾਲੂ ਯਾਤਰਾ ਤੇ ਪਹੁੰਚੇ ਨੇ। 52 ਦਿਨਾਂ ਦੇ ਵਿੱਚ ਇਸ ਦੌਰਾਨ 29ਵਾਂ ਜੱਥਾ 84 ਵਾਹਨਾਂ ਦੇ ਕਾਫਲੇ ਦੇ ਵਿੱਚ ਰਵਾਨਾ ਹੋਇਆ ਹੈ। ਇੱਕ ਵਾਰ ਫਿਰ ਤੋਂ ਅੰਕੜਿਆਂ ਦੇ ਹਿਸਾਬ ਨਾਲ ਤੁਹਾਨੂੰ ਦੱਸ ਦਿੰਦੇ ਕਿ ਹੁਣ ਤੱਕ 4,36,000 ਤੋਂ ਵੱਧ ਸ਼ਰਧਾਲੂ ਬਾਬਾ ਬਰਫਾਨੀ ਦੇ ਦਰਸ਼ਨ ਕਰ ਚੁੱਕੇ ਨੇ ਤੇ ਇਸ ਵੇਲੇ 29ਵਾਂ ਜੱਥਾ, ਜਿਸ ਦੇ ਵਿੱਚ 84 ਵਾਹਨਾਂ ਦਾ ਇਹ ਕਾਫਲਾ ਹੈ, ਜਿਹਦੇ ਰਾਹੀਂ ਸ਼ਰਧਾਲੂ ਜਿਹੜੇ ਨੇ, ਯਾਤਰੀ ਜਿਹੜੇ ਨੇ, ਉਹ ਇੱਥੇ ਪਹੁੰਚੇ ਨੇ ਤੇ ਪਹਿਲਗਾਮ ਦੇ ਲਈ ਰਵਾਨਾ ਹੋਏ ਨੇ। ਇਹਨਾਂ ਦੇ ਵਿੱਚੋਂ ਜਿਹੜਾ 29ਵਾਂ ਜੱਥਾ ਹੈ, ਇਸੇ ਜੱਥੇ ਦੇ ਵਿੱਚੋਂ 1681 ਸ਼ਰਧਾਲੂ ਰਵਾਇਤੀ ਜਿਹੜਾ ਰਾਹ ਹੈ, 48 ਕਿਲੋਮੀਟਰ ਵਾਲਾ ਲੰਬਾ ਰਸਤਾ ਜਿਹੜਾ ਉਸ ਦੇ ਰਾਹੀ ਯਾਤਰਾ ਕਰੇਗਾ ਤੇ ਇਹਨਾਂ ਸ਼ਰਧਾਲੂਆਂ ਦੇ ਵਿੱਚ ਸ਼ਾਮਲ ਬਾਕੀ ਜਿਹੜੇ 885 ਸ਼ਰਧਾਲੂ ਸ਼ਾਮਿਲ ਨੇ, ਉਹਨਾਂ ਦੇ ਵੱਲੋਂ ਛੋਟਾ ਅਤੇ ਔਖਾ ਰਾਹ ਜਿਹੜਾ, ਯਾਨੀ ਕਿ 14 ਕਿਲੋਮੀਟਰ ਲੰਬਾ ਬਾਲਟਾਲ ਵਾਲਾ ਰਸਤਾ ਜਿਹੜਾ ਉਹਨੂੰ ਚੁਣਿਆ ਗਿਆ। ਬਾਲਟਾਲ ਦੇ ਰਸਤੇ ਜ਼ਰੀਏ ਸ਼੍ਰੀ ਅਮਰਨਾਥ ਯਾਤਰਾ ਕਰਨਗੇ ਤੇ ਬਾਬਾ ਬਰਫਾਨੀ ਦੇ ਦਰਸ਼ਨ ਵੀ ਕਰਨਗੇ। ਦੱਸਦੇ ਕਿ ਪਿਛਲੇ ਸਾਲ 52 ਦਿਨਾਂ ਦੇ ਵਿੱਚ 4,05,000 ਤੋਂ ਵੱਧ ਸ਼ਰਧਾਲੂਆਂ ਨੇ ਬਾਬਾ ਬਰਫਾਨੀ ਦੇ ਦਰਸ਼ਨ ਕੀਤੇ ਸੀ ਤੇ ਇਸ ਸਾਲ 52 ਦਿਨਾਂ ਦੇ ਵਿੱਚ ਹੀ 4,36,000 ਤੋਂ ਵੱਧ ਸ਼ਰਧਾਲੂ ਯਾਤਰਾ ਕਰ ਚੁੱਕੇ ਨੇ, ਬਾਬਾ ਬਰਫਾਨੀ ਦੇ ਦਰਸ਼ਨ ਕਰ ਚੁੱਕੇ ਨੇ ਤੇ ਪਿਛਲੇ ਸਾਲ ਦਾ ਰਿਕਾਰਡ ਇੱਥੇ ਟੁੱਟਦਾ ਹੋਇਆ ਨਜ਼ਰ ਆ ਰਿਹਾ। ਅਜੇ 19 ਅਗਸਤ ਤੱਕ ਯਾਤਰਾ ਜਾਰੀ ਰਹੇਗੀ ਤੇ ਅੰਕੜਿਆਂ ਦੇ ਹਿਸਾਬ ਨਾਲ ਜੇਕਰ ਦੇਖੀਏ ਤਾਂ ਦਿਨ ਬਰ ਦਿਨ ਇੱਥੇ ਸ਼ਰਧਾਲੂਆਂ ਦੀ ਗਿਣਤੀ ਵੱਧ ਰਹੀ ਹੈ। ਯਾਤਰੀ ਲਗਾਤਾਰ ਇੱਥੇ ਪਹੁੰਚ ਰਹੇ ਨੇ, ਜਿਨ੍ਹਾਂ ਦੇ ਨੂੰ ਲੈ ਕੇ ਇੰਤਜ਼ਾਮ ਪੁਖਤਾ ਕੀਤੇ ਗਏ ਨੇ। ਸੁਰੱਖਿਆ ਨੂੰ ਲੈ ਕੇ ਕਹਿ ਲਈਏ ਜਾਂ ਹੋਰ ਸਾਜੋ ਸਮਾਨ ਨੂੰ ਲੈ ਕੇ ਕਹਿ ਲਈਏ, ਸਾਰੇ ਇੰਤਜ਼ਾਮ ਇੱਥੇ, ਸਾਰੇ ਪ੍ਰਬੰਧ ਇੱਥੇ। 29 ਜੂਨ ਤੋਂ ਸ਼ੁਰੂ ਹੋਈ ਸ਼੍ਰੀ ਅਮਰਨਾਥ ਯਾਤਰਾ ਦੇ ਵਿੱਚ ਲਗਾਤਾਰ ਸ਼ਰਧਾਲੂਆਂ ਦਾ ਅੰਕੜਾ ਵੱਧਦਾ ਜਾ ਰਿਹਾ। ਹੁਣ ਤੱਕ 4 ਲੱਖ ਤੋਂ ਵੱਧ ਸ਼ਰਧਾਲੂ ਸ਼੍ਰੀ ਅਮਰਨਾਥ ਯਾਤਰਾ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਬਾਬਾ ਬਰਫਾਨੀ ਦੇ ਦਰਸ਼ਨ ਕਰ ਚੁੱਕੇ ਨੇ। ਇਸੇ ਦੇ ਚਲਦਿਆਂ ਅੰਕੜਿਆਂ ਤੇ ਜੇਕਰ ਨਜ਼ਰ ਮਾਰੀਏ ਤੇ 50 ਦੇ ਕਰੀਬ ਦਿਨ ਨੇ ਜਿਨ੍ਹਾਂ ਦਿਨਾਂ ਦੇ ਵਿੱਚ 4 ਲੱਖ ਤੋਂ ਵੱਧ ਸ਼ਰਧਾਲੂ ਯਾਤਰਾ ਤੇ ਪਹੁੰਚੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ, ਜਿਸ ਤਹਿਤ ਪੰਜਾਬ ਦੇ ਲੋਕ ਦੇਸ਼ ਭਰ 'ਚ ਸੁਭਾਇਮਾਨ ਵੱਖ-ਵੱਖ ਤੀਰਥ ਅਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਾਹੀਂ ਕਰ ਰਹੇ ਨੇ। ਧਾਰਮਿਕ ਅਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ।
ਪੁੰਨ ਦਾ ਕੰਮ ਕਰਨਾ ਹੈ ਕਿ ਅੱਜ ਤੀਰਥ ਯਾਤਰਾ ਦਾ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਕਰਨਾ ਹੈ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲੀ ਗੱਡੀ ਸ਼੍ਰੀ ਹਜੂਰ ਸਾਹਿਬ ਜਾ ਰਹੀ, ਨਾਂਦੇੜ ਜਾ ਰਹੀ।
ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ, ਪਟਨਾ ਸਾਹਿਬ, ਵਾਰਾਣਸੀ, ਮਥੁਰਾ, ਵਰਿੰਦਾਵਨ, ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ, ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ, ਮਾਤਾ ਚਿੰਤਪੁਰਨੀ, ਮਾਤਾ ਨੈਣਾ ਦੇਵੀ, ਮਾਤਾ ਵੈਸ਼ਨੋ ਦੇਵੀ, ਸਾਲਾਸਰ ਬਾਲਾਜੀ ਧਾਮ, ਖਾਟੂ ਸ਼ਾਮ ਧਾਮ, ਮਾਤਾ ਜਵਾਲਾ ਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ। ਹੁਣ ਤੱਕ 33,500 ਤੋਂ ਵੱਧ ਸ਼ਰਧਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ।
ਸਰਕਾਰ ਸਾਨੂੰ ਖਾਣਾ ਦਾਣਾ ਵੀ ਦਿੰਦੀ ਹੈ, ਬਿਨ ਕਿਰਾਏ ਤੋਂ ਲੈ ਚੱਲੀ ਆ ਯਾਤਰਾ ਕਰਨ। ਸਰਕਾਰ ਦੇ ਧੰਨਵਾਦ ਹੈ।
ਜੋ ਇਹ ਉਪਰਾਲਾ ਕੀਤਾ ਭਗਵੰਤ ਮਾਨ ਸੀਐਮ ਸਾਹਿਬ ਨੇ, ਬਹੁਤ ਵਧੀਆ ਕੀਤਾ ਹੈ।
ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ।
ਤਾਂ 52 ਦਿਨਾਂ ਦੇ ਵਿੱਚ ਇਸ ਦੌਰਾਨ 29ਵਾਂ ਜੱਥਾ 84 ਵਾਹਨਾਂ ਦੇ ਕਾਫਲੇ ਦੇ ਵਿੱਚ ਰਵਾਨਾ ਹੋਇਆ ਹੈ। ਇੱਕ ਵਾਰ ਫਿਰ ਤੋਂ ਅੰਕੜਿਆਂ ਦੇ ਹਿਸਾਬ ਨਾਲ ਤੁਹਾਨੂੰ ਦੱਸ ਦਿੰਦੇ ਕਿ ਹੁਣ ਤੱਕ 4,36,000 ਤੋਂ ਵੱਧ ਸ਼ਰਧਾਲੂ ਬਾਬਾ ਬਰਫਾਨੀ ਦੇ ਦਰਸ਼ਨ ਕਰ ਚੁੱਕੇ ਨੇ ਤੇ ਇਸ ਵੇਲੇ 29ਵਾਂ ਜੱਥਾ, ਜਿਸ ਦੇ ਵਿੱਚ 84 ਵਾਹਨਾਂ ਦਾ ਇੱਕ ਕਾਫਲਾ ਹੈ, ਜਿਹਦੇ ਰਾਹੀਂ ਸ਼ਰਧਾਲੂ ਜਿਹੜੇ ਨੇ, ਯਾਤਰੀ ਜਿਹੜੇ ਨੇ, ਉਹ ਇੱਥੇ ਪਹੁੰਚੇ ਨੇ ਤੇ ਪਹਿਲਗਾਮ ਦੇ ਲਈ ਰਵਾਨਾ ਹੋਏ ਨੇ। ਇਹਨਾਂ ਦੇ ਵਿੱਚੋਂ ਜਿਹੜਾ 29ਵਾਂ ਜੱਥਾ ਹੈ, ਇਸੇ ਜਥੇ ਦੇ ਵਿੱਚੋਂ 1681 ਸ਼ਰਧਾਲੂ ਰਵਾਇਤੀ ਜਿਹੜਾ ਰਾਹ ਹੈ, 48 ਕਿਲੋਮੀਟਰ ਵਾਲਾ ਲੰਬਾ ਰਸਤਾ ਜਿਹੜਾ, ਉਸ ਦੇ ਰਾਹੀ ਯਾਤਰਾ ਕਰੇਗਾ ਤੇ ਇਹਨਾਂ ਸ਼ਰਧਾਲੂਆਂ ਦੇ ਵਿੱਚ ਸ਼ਾਮਲ ਬਾਕੀ ਜਿਹੜੇ 885 ਸ਼ਰਧਾਲੂ ਸ਼ਾਮਿਲ ਨੇ, ਉਹਨਾਂ ਦੇ ਵੱਲੋਂ ਛੋਟਾ ਅਤੇ ਔਖਾ ਰਾਹ ਜਿਹੜਾ, ਯਾਨੀ ਕਿ 14 ਕਿਲੋਮੀਟਰ ਲੰਬਾ ਬਾਲਟਾਲ ਵਾਲਾ ਰਸਤਾ ਜਿਹੜਾ, ਉਹਨੂੰ ਚੁਣਿਆ ਗਿਆ। ਬਾਲਟਾਲ ਦੇ ਰਸਤੇ ਜ਼ਰੀਏ ਸ਼੍ਰੀ ਅਮਰਨਾਥ ਯਾਤਰਾ ਕਰਨਗੇ ਤੇ ਬਾਬਾ ਬਰਫਾਨੀ ਦੇ ਦਰਸ਼ਨ ਵੀ ਕਰਨਗੇ। ਦੱਸਦੇ ਕਿ ਪਿਛਲੇ ਸਾਲ 52 ਦਿਨਾਂ ਦੇ ਵਿੱਚ 4,05,000 ਤੋਂ ਵੱਧ ਸ਼ਰਧਾਲੂਆਂ ਨੇ ਬਾਬਾ ਬਰਫਾਨੀ ਦੇ ਦਰਸ਼ਨ ਕੀਤੇ ਸੀ ਤੇ ਇਸ ਸਾਲ 52 ਦਿਨਾਂ ਦੇ ਵਿੱਚ ਹੀ 4,36,000 ਤੋਂ ਵੱਧ ਸ਼ਰਧਾਲੂ ਯਾਤਰਾ ਕਰ ਚੁੱਕੇ ਨੇ, ਬਾਬਾ ਬਰਫਾਨੀ ਦੇ ਦਰਸ਼ਨ ਕਰ ਚੁੱਕੇ ਨੇ ਤੇ ਪਿਛਲੇ ਸਾਲ ਦਾ ਰਿਕਾਰਡ ਇੱਥੇ ਟੁੱਟਦਾ ਹੋਇਆ ਨਜ਼ਰ ਆ ਰਿਹਾ। ਅਜੇ 19 ਅਗਸਤ ਤੱਕ ਯਾਤਰਾ ਜਾਰੀ ਰਹੇਗੀ ਤੇ ਅੰਕੜਿਆਂ ਦੇ ਹਿਸਾਬ ਨਾਲ ਜੇਕਰ ਦੇਖੀਏ ਤਾਂ ਦਿਨ ਬਰ ਦਿਨ ਇੱਥੇ ਸ਼ਰਧਾਲੂਆਂ ਦੀ ਗਿਣਤੀ ਵੱਧ ਰਹੀ ਹੈ, ਯਾਤਰੀ ਲਗਾਤਾਰ ਇੱਥੇ ਪਹੁੰਚ ਰਹੇ ਨੇ, ਜਿਨ੍ਹਾਂ ਦੇ ਨੂੰ ਲੈ ਕੇ ਇੰਤਜ਼ਾਮ ਪੁਖਤਾ ਕੀਤੇ ਗਏ ਨੇ। ਸੁਰੱਖਿਆ ਨੂੰ ਲੈ ਕੇ ਕਹਿ ਲਈਏ ਜਾਂ ਹੋਰ ਸਾਜੋ ਸਮਾਨ ਨੂੰ ਲੈ ਕੇ ਕਹਿ ਲਈਏ, ਸਾਰੇ ਇੰਤਜ਼ਾਮ ਇੱਥੇ, ਸਾਰੇ ਪ੍ਰਬੰਧ ਇੱਥੇ ਜਿਹੜੇ ਕੀਤੇ ਹੋਏ ਨੇ ਸ਼ਰਧਾਲੂਆਂ ਦੇ ਲਈ ਤੇ ਲਗਾਤਾਰ ਇੱਥੇ ਸ਼ਰਧਾਲੂਆਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ ਤੇ ਗਿਣਤੀ ਨੂੰ ਲੈ ਕੇ ਵੀ ਪੂਰੇ ਪ੍ਰਬੰਧ ਇੱਥੇ ਕੀਤੇ ਹੋਏ ਨੇ। ਫਿਰ ਤੋਂ ਦੱਸ ਦਈਏ ਕਿ ਪਿਛਲੇ ਸਾਲ ਦਾ ਰਿਕਾਰਡ ਤੋੜਿਆ। ਇਸ ਦੌਰਾਨ ਯਾਤਰਾ ਦੇ ਵਿੱਚ ਹੁਣ ਤੱਕ 4,36,000 ਤੋਂ ਵੱਧ ਸ਼ਰਧਾਲੂ ਬਾਬਾ ਬਰਫਾਨੀ ਦੇ ਦਰਸ਼ਨ ਕਰ ਚੁੱਕੇ ਨੇ, ਜਦਕਿ ਪਿਛਲੇ ਸਾਲ ਇਸੇ ਦਿਨ ਤੱਕ, ਯਾਨੀ 52 ਦਿਨਾਂ ਤੱਕ 4,05,000 ਤੋਂ ਵੱਧ ਸ਼ਰਧਾਲੂਆਂ ਨੇ ਦਰਸ਼ਨ ਕੀਤੇ ਸਨ। 29 ਜੂਨ ਤੋਂ ਸ਼ੁਰੂ ਹੋਈ ਸ਼੍ਰੀ ਅਮਰਨਾਥ ਯਾਤਰਾ ਦੇ ਵਿੱਚ ਲਗਾਤਾਰ ਸ਼ਰਧਾਲੂਆਂ ਦਾ ਅੰਕੜਾ ਵੱਧਦਾ ਜਾ ਰਿਹਾ। ਹੁਣ ਤੱਕ 4 ਲੱਖ ਤੋਂ ਵੱਧ ਸ਼ਰਧਾਲੂ ਸ਼੍ਰੀ ਅਮਰਨਾਥ ਯਾਤਰਾ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਬਾਬਾ ਬਰਫਾਨੀ ਦੇ ਦਰਸ਼ਨ ਕਰ ਚੁੱਕੇ ਨੇ। ਇਸੇ ਦੇ ਚਲਦਿਆਂ ਅੰਕੜਿਆਂ ਤੇ ਜੇਕਰ ਨਜ਼ਰ ਮਾਰੀਏ ਤੇ 50 ਦੇ ਕਰੀਬ ਦਿਨ ਨੇ।